ਲਓ ਵੀ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਫੇਰ 100 ਤੇ ਟਰਾਲਾ ਭਰਨ। ਮੈਂ ਤੇ ਮੇਰਾ ਯਾਰ ਆ ਰਵਿੰਦਰ। ਰਵਿੰਦਰ, ਕਿਵੇਂ ਰਾਹ ਰੂਹ ਤਾਂ ਇਹੋ ਜਿਹਾ ਹੀ ਲੱਗਦਾ ਬਾਈ?
ਮੀਂਹ ਬਹੁਤ ਸੀ ਬਾਈ ਇੱਧਰ।
ਦੇਖੋ ਵੀ ਰਾਹ ਹੈ ਤੇ ਰਾਹ ਤੇ ਵੇਹਣੇ ਆਉਂਦਾ ਹੋਇਆ ਟਰਾਲਾ ਕੱਢ ਕੇ ਲਿਆਉਂਦਾ ਕਿ ਨਹੀਂ ਇਹਦੇ ਵਿੱਚ ਦੀ। ਰਾਹ ਬਈ ਬਹੁਤ ਗੰਦਾ, ਦੇਖੋ ਕਿੰਨਾ ਕਿੰਨਾ ਪਾਣੀ ਆ। ਇਹਦੇ ਵਿੱਚ ਦੀ ਬਈ ਵੇਖਦੇ ਆ ਭਰਿਆ ਟਰਾਲਾ ਲੈ ਕੇ ਆਊਗਾ ਕਿ ਨਹੀਂ। ਲੈ ਵੀ ਲਾ ਤਾ ਖੱਡੇ ਦੇ ਵਿੱਚ। ਔਰ ਬਾਈ ਵੀ ਭਰੀ ਆਉਂਦਾ ਸ਼ਕਤੀਮਾਨ ਵਾਲਾ। ਲਾ ਤਾ ਖੱਡੇ ਦੇ ਵਿੱਚ, ਉਧਰੋਂ ਬਾਈ ਸ਼ਕਤੀਮਾਨ ਵਾਲਾ। ਆ ਬਈ ਢਾਲ ਆ ਉੱਥੋਂ ਤੱਕ। ਲਓ ਵੀ ਹੁਣ ਦੇਖਾਂਗੇ ਆਪਾਂ। ਲਓ ਵੀ ਦੇਖਦੇ ਆ ਕੱਢਦਾ ਕਿ ਨਹੀਂ, ਕੱਢ ਤਾਂ ਲਿਆ ਹੀ ਵੈਸੇ। ਲੈ ਗਿਆ ਵੀ, ਲੈ ਗਿਆ। ਲਓ ਵੀ ਦੇਖੋ ਰਾਹ ਦੇ ਮਗਰ ਮੇਰਾ ਟਰਾਲਾ ਫੁੱਲ। ਕੋਈ ਪਰਵਾਹ ਨਹੀਂ।